ਸਰ, ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਇਸ ਹੜ੍ਹਾਂ ਦੀ ਮਾਰ ਦੇ ਹੇਠ ਪੰਜਾਬ ਹੈ ਤੇ ਜਿਹੜੀ ਕਣਕ ਦੀ ਬਿਜਾਈ ਆ ਉਹ ਵੀ ਸ਼ੁਰੂ ਹੋਣ ਵਾਲੀ, ਤਾਂ ਕਿਸ ਤਰੀਕੇ ਨਾਲ ਜਿਹੜੀ ਹੈ ਮਦਦ ਉਹਨਾਂ ਦੀ ਕੀਤੀ ਜਾਏਗੀ?
ਦੇਖੋ, ਕੁਦਰਤ ਵੱਲੋਂ ਪਈ ਹੈ ਮਾਰ, ਪੰਜਾਬ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਕਿਸਾਨਾਂ ਦਾ ਜਿਹੜਾ ਰੇਤ ਸੀ ਉਹਨੂੰ ਚੱਕਣ ਵਾਸਤੇ ਵੀ, ਉਸ ਤੋਂ ਇਲਾਵਾ 5 ਲੱਖ ਏਕੜ ਦਾ ਜਿਹੜਾ 5 ਲੱਖ ਕੁਇੰਟਲ ਬੀਜ ਵੀ ਕਿਸਾਨਾਂ ਨੂੰ ਕਣਕ ਦਾ ਦੇਣਾ ਪੰਜਾਬ ਸਰਕਾਰ ਨੇ। ਔਰ ਜਿਸ ਪੱਧਰ ਤੇ ਵੀ ਕਿਸਾਨਾਂ ਨੂੰ ਕੋਈ ਲੋੜ ਹੈ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੂਰੀ ਤਰ੍ਹਾਂ ਲੱਗੀ ਹੋਈ ਹੈ। ਔਰ ਆਮ ਆਦਮੀ ਪਾਰਟੀ, ਖਾਸ ਤੌਰ ਤੇ ਸਾਡੇ ਸਾਰੇ ਵਲੰਟੀਅਰ ਗਰਾਊਂਡ ਦੇ ਉੱਤੇ ਜਾ ਕੇ ਉੱਥੇ ਟਰੈਕਟਰ ਲੈ ਕੇ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਹਰ ਤਰ੍ਹਾਂ ਦੀ ਮਦਦ, ਦਵਾਈਆਂ ਦੀ ਮਦਦ, ਸਾਡਾ ਹੈਲਥ ਡਿਪਾਰਟਮੈਂਟ ਲੱਗਿਆ ਹੋਇਆ ਹੈ। ਹਜ਼ਾਰਾਂ ਦੀ ਗਿਣਤੀ 'ਚ ਕੈਂਪ ਲਾਏ ਜਾ ਰਹੇ ਨੇ, ਲੋਕਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਔਰ ਨਾਲ ਹੀ ਲੋਕਾਂ ਦੀ ਜੋ ਲੋੜਵੰਦ ਚੀਜ਼ਾਂ ਨੇ, ਚਾਹੇ ਰਾਸ਼ਨ ਹੈ, ਚਾਹੇ ਕੋਈ ਕੱਪੜੇ ਨੇ, ਉਹਦੇ ਵੀ ਅਸੀਂ ਪ੍ਰਬੰਧ ਸਾਰੇ ਕੀਤੇ ਹੋਏ ਨੇ।
ਪੰਜਾਬ ਭਰ 'ਚ ਮੰਡੀਆਂ ਵਿੱਚ ਕਿੰਨੇ ਕੁ ਝੋਨੇ ਦੀ ਆਮਦ ਹੋ ਚੁੱਕੀ ਹੈ?
ਹਾਲੇ ਤੱਕ ਸ਼ੁਰੂ ਹੋ ਗਈ ਮੰਡੀਆਂ ਦੇ ਵਿੱਚ, ਤਕਰੀਬਨ ਕੱਲ੍ਹ ਤੱਕ 49,000 ਕੁਛ ਮੀਟ੍ਰਿਕ ਟਨ ਆਇਆ ਸੀਗਾ ਤੇ ਉਹਦੇ ਵਿੱਚੋਂ 39 ਕੁ ਲੱਖ ਮੀਟ੍ਰਿਕ, 39,000 ਮੀਟ੍ਰਿਕ ਟਨ ਦੀ ਜਿਹੜੀ ਵੇਚ ਹੋ ਚੁੱਕੀ ਸੀਗੀ। ਬਾਕੀ ਲਗਾਤਾਰ ਚੱਲ ਰਿਹਾ ਹੈ। ਸਾਨੂੰ ਐਤਕੀ ਉਮੀਦ ਹੈ ਕਿ 175 ਲੱਖ ਮੀਟ੍ਰਿਕ ਟਨ ਝੋਨਾ ਪੂਰੀਆਂ ਮੰਡੀਆਂ 'ਚ ਪੰਜਾਬ 'ਚ ਆਊਗਾ, ਜਿਹਦੇ ਵਾਸਤੇ ਮੰਡੀ ਬੋਰਡ ਨੇ ਪੂਰੇ ਪ੍ਰਬੰਧ ਕੀਤੇ ਹੋਏ ਨੇ। ਉਹਨਾਂ ਦੀ ਖਰੀਦ ਫਰੋਖਤ ਵਾਸਤੇ ਸਾਰੀਆਂ ਏਜੰਸੀਆਂ ਤੈਨਾਤ ਨੇ, ਬਾਰਦਾਨਾ ਹੈ। ਕੇਂਦਰ ਸਰਕਾਰ ਨੇ ਸਾਨੂੰ ਸੀਸੀ ਲਿਮਟ ਵੀ ਆਰਬੀਆਈ ਨੇ ਜਾਰੀ ਕਰਤੀ ਤਕਰੀਬਨ 50,000 ਕਰੋੜ ਦੀ, ਉਹ ਸਾਰਾ ਸਾਡੇ ਕੋਲ ਪ੍ਰਬੰਧ ਹੋ ਚੁੱਕਾ। Thank you.
ਬਸ ਮੇਲੇ ਬਾਰੇ ਥੋੜ੍ਹਾ ਦੱਸ ਦਿਓ।
ਅੱਗੇ ਸਾਊਂਡ ਦੀ ਪ੍ਰੋਬਲਮ ਆ ਰਹੀ ਹੈ।
ਸੋ ਅਸੀਂ ਸਤੰਬਰ ਦਾ ਮੇਲਾ ਇੱਥੇ ਅੱਜ ਲਾਇਆ 26 ਤਰੀਕ ਨੂੰ। ਬਹੁਤ ਰਸ਼ ਹੈ ਇਹਦੇ 'ਚ। ਸਾਨੂੰ ਲੱਗਦਾ ਸੀ ਕਿ ਹੜ੍ਹਾਂ ਦਾ ਪ੍ਰਭਾਵ ਪਏਗਾ ਮੇਲੇ ਤੇ, ਰੌਣਕ ਘਟੇਗੀ। ਬਹੁਤ ਰੌਣਕ ਹੈ ਸਾਰੇ ਮੇਲੇ ਤੇ। ਸਭ ਤੋਂ ਵੱਡੀ ਜਿਹੜੀ ਖਿੱਚ ਹੈ ਉਹ ਹੈਗੀ ਸਾਡੀਆਂ ਕਣਕ ਦੀਆਂ ਦੋ ਵੈਰਾਈਟੀਆਂ, ਜਿਹੜੇ ਕਿ ਪਿੱਛੇ ਟ੍ਰਿਬਿਊਨ 'ਚ ਵੀ ਨਿਊਜ਼ ਲੱਗੀ, ਇੰਡੀਅਨ ਐਕਸਪ੍ਰੈਸ 'ਚ ਵੀ ਲੱਗੀ ਹੈ ਮੇਨ ਦੇ ਵਿੱਚ। ਇੱਕ 872 ਵੈਰਾਈਟੀ ਦੀ PBW 872 ਤੇ ਇੱਕ 826 ਹੈ, PBW 826। ਕਣਕ ਦੀਆਂ ਵੈਰਾਈਟੀਆਂ, ਕਣਕ ਸਾਡੀ ਮੁੱਖ ਫਸਲ ਹੈ, ਉਹਦੀ ਬਿਜਾਈ ਆ ਰਹੀ ਹੈ ਤੇ ਉਹ ਇੰਡੀਆ ਦੇ ਵਿੱਚ ਨੰਬਰ 1 ਆਈਆਂ ਨੇ ਝਾੜ ਦੇ ਵਿੱਚ, ਤੇ ਉਹ ਬਹੁਤ ਵੱਡੀ ਅਟਰੈਕਸ਼ਨ ਹੈ। ਬਾਕੀ ਆ ਇੱਥੇ ਬਹੁਤ ਸਾਰੀਆਂ ਨੁਮਾਇਸ਼ਾਂ ਅਸੀਂ ਲਾਈਆਂ ਨੇ, ਅੱਗੇ ਫੀਲਡ 'ਚ ਵੀ ਲੱਗੀਆਂ ਨੇ। ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਕਿ ਸਾਰਾ ਕੁਝ ਦੇਖ ਕੇ ਜਾਣ। ਹੁਣ ਇੱਥੇ ਕੁਐਸਚਨ ਆਨਸਰ ਸੈਸ਼ਨ ਹੈਗਾ, ਇਹ ਵਰਲਡ 'ਚ ਨਹੀਂ ਹੈਗਾ ਕਿ ਫਾਰਮਰ ਸਿੱਧੇ ਐਕਸਪਰਟ ਨਾਲ ਗੱਲ ਕਰਨ, ਤੇ ਉਹ ਇੱਥੇ ਹੁਣ ਉਹ ਚੱਲ ਰਿਹਾ ਤੇ ਉਹ ਵੀ ਆਫਟਰਨੂਨ ਤੱਕ, ਸ਼ਾਮ ਤੱਕ ਚੱਲਦਾ ਰਹਿਣਾ।
ਜਿਹੜੀਆਂ ਦੋ ਨਵੀਆਂ ਵੈਰਾਈਟੀਆਂ ਨੇ, ਕੀ ਉਹ ਐਮਪੀ ਦੀ ਕਣਕ ਨਾਲੋਂ ਵੀ ਜ਼ਿਆਦਾ ਬੈਟਰ ਕਰਨਗੀਆਂ?
ਉਹਦੇ ਵਾਸਤੇ ਸਾਡੀ ਇੱਕ ਹੋਰ ਵੈਰਾਈਟੀ ਹੈ PBW ਜਿਹੜੀ ਹੈਗੀ ਚਪਾਤੀ, ਉਹ ਐਮਪੀ ਵੀਟ ਵਰਗੀ ਹੈ ਤੇ ਜਿਹੜੀਆਂ ਇਹ ਨੇ, ਇਹ ਝਾੜ ਵੱਧ ਇਹਨਾਂ ਦਾ। ਹਾਂਜੀ।
ਸਰ, ਪਿਛਲੇ ਸਾਲ ਦੇ ਮੇਲਿਆਂ ਨਾਲੋਂ ਇਹ ਮੇਲਾ ਕਿਵੇਂ ਵੱਖ ਆ?
ਦੇਖੋ, ਇਹਦੇ 'ਚ ਵੱਖ ਇਹ ਹੈਗਾ, ਇੱਕ ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਫਾਰਮਰ ਨੂੰ, ਅਸੀਂ ਇੱਕ ਡਰਾਈਵਰਲੈਸ ਟਰੈਕਟਰ ਤਿਆਰ ਕੀਤਾ ਤੇ ਹਾਲੇ ਕਿਸੇ ਇੰਡੀਆ ਦੇ ਵਿੱਚ ਕਿਸੇ ਇੰਸਟੀਚਿਊਟ ਨੇ ਡਰਾਈਵਰਲੈਸ ਟਰੈਕਟਰ ਨਹੀਂ ਬਣਾਇਆ। ਉਹਦੀ ਡੈਮੋ ਵੀ ਦੇ ਰਹੇ ਹਾਂ ਅਸੀਂ ਅੱਗੇ। ਐਗਰੋ ਪ੍ਰੋਸੈਸ ਸੈਂਟਰ ਹੈ, ਇੱਕ ਵਾਰੀ ਡਰਾਈਵਰ ਨੇ ਚਲਾ ਕੇ ਉਤਰ ਜਾਣਾ, ਉਹ ਟਰੈਕਟਰ ਨੇ ਸਾਰਾ ਖੇਤ ਆਪਣੇ ਆਪ ਹੀ ਵਾਹੁਣਾ ਹੈਗਾ, ਉੱਤੇ ਬੈਠਣ ਦੀ ਲੋੜ ਨਹੀਂ ਹੈਗੀ। ਉਹ ਦਿਖਾ ਰਹੇ ਹਾਂ ਉੱਥੇ। ਰਿਮੋਟ ਦੇ ਨਾਲ ਅਸੀਂ ਪੈਡੀ ਟਰਾਂਸਪਲਾਂਟਰ ਲਾਇਆ, ਉਹ ਵੀ ਉੱਥੇ ਦਿਖਾ ਰਹੇ ਹਾਂ। ਸੋ ਇਸ ਕਰਕੇ ਆਹ ਨਵੀਆਂ ਵੈਰਾਈਟੀਜ਼ ਨੇ, ਇਹ ਵੱਖ ਹੈ ਅੱਗੇ ਨਾਲੋਂ ਤੇ ਇਸ ਕਰਕੇ ਇੰਨਾ ਰਸ਼ ਵੀ ਹੈਗਾ। ਅਸੀਂ ਸਾਰਾ ਬੀਜ ਵੀ ਦੇ ਰਹੇ ਹਾਂ। ਜੇ ਅੱਜ ਬੀਜ ਨਹੀਂ ਮਿਲੂਗਾ, ਸਾਡੇ 35 ਜਗ੍ਹਾ ਤੇ ਪੰਜਾਬ ਸੇਲ ਪੁਆਇੰਟ ਹੈਗੇ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਸਸਟੇਜ ਦੇ। ਜਦੋਂ ਤੱਕ ਬਿਜਾਈ ਹੋਊਗੀ, ਅਸੀਂ ਬੀਜ ਸਾਰਿਆਂ ਨੂੰ ਦੇਵਾਂਗੇ।
ਸਰ, ਜਿਹੜੇ ਮੇਲੇ ਤੋਂ ਆਮਦਨ ਆ, ਉਹ ਤੁਸੀਂ ਐਲਾਨ ਕੀਤਾ ਸੀ ਇੱਕ।
ਹਾਂਜੀ, ਉਹ ਆਮਦਨ ਮੇਲੇ ਵਾਲੀ ਨਹੀਂ ਹੈਗੀ, ਉਹ ਸਾਡੇ ਜਿਹੜਾ ਸਟਾਫ ਹੈਗਾ ਤੇ ਸਟਾਫ ਕੰਟਰੀਬਿਊਟ ਕਰ ਰਿਹਾ, ਸਾਡਾ ਫੀਲਡ ਸਟਾਫ, ਸਾਇੰਟਿਸਟ, ਉਹ ਜਿਹੜੀ ਉਹ ਅਸੀਂ ਪੈਸੇ ਇਕੱਠੇ ਕਰਾਂਗੇ, ਉਹ ਅਸੀਂ ਬੀਜ ਖਰੀਦਾਂਗੇ ਯੂਨੀਵਰਸਿਟੀ ਤੋਂ, ਕਿਉਂਕਿ ਉਹ ਜਿਹੜਾ ਸਾਡਾ ਬੀਜ ਹੈਗਾ ਆਡਿਟ ਹੁੰਦੀ, ਸਿੱਧਾ ਨਹੀਂ ਅਸੀਂ ਉਹਦਾ ਕਰ ਸਕਦੇ। ਅਸੀਂ ਜਿਹੜੀ ਕੰਟਰੀਬਿਊਸ਼ਨ ਹੋਊਗੀ ਉਹਦਾ ਬੀਜ ਖਰੀਦ ਕੇ ਜਿੱਥੇ ਜਿੱਥੇ ਜ਼ਿਆਦਾ ਮਾਰ ਪਈ ਹੈ, ਪਹਿਲ ਦੇ ਆਧਾਰ ਤੇ ਉਹ ਸੀਡ ਜਿੰਨਾ ਸਾਨੂੰ ਸਬਸਿਡਾਈਜ਼ ਹੋ ਸਕਿਆ ਉਹ ਕਰਾਂਗੇ।